ਸਰ, ਕੀ ਨਾਂ ਤੁਹਾਡਾ?
ਜੀ, ਮੇਰਾ ਨਾਮ ਮੁਹੰਮਦ ਖਾਨ, ਪਿੰਡ ਬੇਗੋਵਾਲ ਤੋਂ। ਮੈਂ ਮਦੀਨਾ ਮਸਜਿਦ ਦਾ ਪ੍ਰਧਾਨ ਹਾਂ ਜੀ। ਅਸੀਂ ਅੱਜ ਪ੍ਰਧਾਨ ਸਾਹਿਬ ਦੇ ਨਾਲ ਆਏ ਸੀ, ਰਿਕੁਐਸਟ ਕੀਤੀ ਸੀ ਵਕਫ ਬੋਰਡ ਵਾਲਿਆਂ ਨੂੰ ਵੀ, ਪਿੰਡ ਦਿਆਂ ਨੂੰ ਵੀ, ਤੇ ਪਿੰਡ ਦਿਆਂ ਨੇ ਤਾਂ ਖੁਦ ਸਾਨੂੰ ਕਿਹਾ ਕਿ ਵੀ ਇਹ ਮਸਜਿਦ ਤੁਹਾਡੀ ਹੈ, ਇਹਨੂੰ ਸਾਂਭ ਲਓ। ਇਹ ਸਾਡੀ ਮਸਜਿਦ ਕਾਫੀ ਚਿਰਾਂ ਤੋਂ ਜੀ ਇੱਥੇ ਸੀਗੀ। ਇੱਥੇ ਲੋਕਲ ਮੁਸਲਮਾਨ ਵੀ ਹੈਗੇ, ਸਾਡੇ ਗੁੱਜਰ ਭਾਈਚਾਰਾ ਵੀ ਆ, ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸੀਗੀ, ਪਰ ਸਾਡੇ ਨਾਲ ਥੋੜਾ ਜਿਹਾ ਇਹ ਵਿਵਹਾਰ ਗਲਤ ਹੋਇਆ, ਕਿਉਂਕਿ ਸਾਡੀ ਮਸਜਿਦ ਦੇ ਵਿੱਚ ਇਸ ਟਾਈਮ ਤੇ ਜਿਮ ਰੱਖ ਕੇ ਤਾਲਾ ਲਾਤਾ। ਅਸੀਂ ਹੁਣ ਵੀ ਰਿਕੁਐਸਟ ਕਰ ਰਹੇ ਹਾਂ ਕਿ ਸਾਨੂੰ ਚਾਬੀ ਦੇ ਦਿਓ, ਅੰਦਰੋਂ ਦੇਖਣ ਦਿਓ, ਤੇ ਉਹ ਜਿਹੜੀ ਪਿੰਡ ਦੀ ਨਵੀਂ ਪੰਚਾਇਤ ਬਣੀ ਹੈ, ਉਹ ਬਿਲਕੁਲ ਚਾਬੀ ਨਹੀਂ ਦੇ ਰਹੀ। ਬਾਕੀ ਸਾਡੀ ਰਿਕੁਐਸਟ ਇਹ ਹੈ ਸਾਰਿਆਂ ਨੂੰ ਕਿ ਅਸੀਂ ਇਹ ਜਿਹੜੇ ਗੁਰੂ ਘਰ ਆ, ਇਹਨਾਂ ਦੇ ਵਿੱਚ ਰਲ ਮਿਲ ਕੇ ਰਹੀਏ, ਇਹਦੇ ਵਿੱਚ ਇਦਾਂ ਦਾ ਕੋਈ ਦੰਗਾ ਫਸਾਦ ਨਾ ਕਰੀਏ, ਕਿਉਂਕਿ ਗੁਰੂ ਘਰ ਆ, ਉਹਦੇ ਵਿੱਚ ਆਪਾਂ ਆ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ, ਇਸ ਤਰ੍ਹਾਂ ਦੇ ਅਸੀਂ ਮਤਲਬ ਅਹ, ਵਿਵਾਦ ਬਣਾਵਾਂਗੇ ਤੇ ਚੰਗਾ ਨਹੀਂ ਲੱਗਦਾ।
ਕਿਹਨੂੰ ਦੋਸ਼ੀ ਮੰਨਦੇ ਤੁਸੀਂ ਸਾਰੇ ਇਹਦੇ ਵਿੱਚ?
ਦੇਖੋ ਜੀ, ਦੋਸ਼ੀ ਤਾਂ ਅਜੇ ਕਿਸੇ ਨੂੰ ਨਹੀਂ ਮੰਨਦੇ। ਜੇ ਕਦੇ ਅਗਰ ਉਹ ਸਾਨੂੰ ਚਾਬੀ ਨਹੀਂ ਦਿੰਦੇ ਤਾਂ ਫਿਰ ਤਾਂ ਆਪਾਂ ਜਿਹੜੇ ਚਾਬੀ ਨਹੀਂ ਦਿੰਦੇ ਉਹਨਾਂ ਨੂੰ ਦੋਸ਼ੀ ਮੰਨਦੇ ਆ।
ਪੁਰਾਣੀ ਪੰਚਾਇਤ ਤੁਹਾਡੇ ਨਾਲ ਸਹਿਮਤ ਆ?
ਬਿਲਕੁਲ ਸਹਿਮਤ ਹੈ ਜੀ।
ਸਰਪੰਚ ਸਾਹਿਬ ਖੜੇ।
ਸਰਪੰਚ ਸਾਹਿਬ ਖੜੇ ਨੇ, ਇਹ ਸਹਿਮਤ ਹੈ। ਇਹਨਾਂ ਨੇ ਸਾਡੇ ਨਾਲ ਬੜੀ ਮਦਦ ਕੀਤੀ ਹੈ, ਇਹਨਾਂ ਨੇ ਆਪ ਸਾਨੂੰ ਦੱਸਿਆ ਇਹਨਾਂ ਨੇ।
ਇਹ ਦੇ ਰਹੇ ਮਸਜਿਦ, ਕਹਿੰਦੇ ਮਸਜਿਦ ਸਾਂਭੋ ਜੀ।
ਹਾਂਜੀ, ਇਹ ਤਾਂ ਦੇ ਰਹੇ ਆ, ਪਰ ਉਹ ਤਾਲਾ ਨਹੀਂ ਹੁਣ ਖੋਲ ਰਹੇ, ਨਾ ਹੀ ਚਾਬੀ ਦੇ ਰਹੇ ਆ।
ਆ ਪੁੱਛ ਲਓ।
ਤੇ ਸਾਡੀ ਇਹੀ ਰਿਕੁਐਸਟ ਹੈ ਕਿ ਸਾਨੂੰ ਮਸਜਿਦ ਦੀ ਚਾਬੀ ਦਿੱਤੀ ਜਾਵੇ ਤੇ ਅੱਗੇ ਕੋਈ ਇਸ ਤਰ੍ਹਾਂ ਦੀ ਮਤਲਬ ਗੱਲਬਾਤ ਨਾ ਚੱਲੇ। ਤੇ ਇਹਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਦਾਸ ਸਿੰਘ ਆ ਜੀ।
ਕਿਹੜੇ ਪਿੰਡ ਦੇ ਹੋ?
ਪਿੰਡ ਧੱਕੜਾਂ ਜੀ।
ਅੱਜ ਧੱਕੜਾਂ ਦੇ ਵਿੱਚ ਇੰਨੇ ਲੋਕ ਇਕੱਠੇ ਹੋਏ, ਕੀ ਕਾਰਨ ਹੈ?
ਇਹ ਕਾਰਨ ਇਹ ਆ ਜੀ, ਜਿਹੜੀ ਹੁਣ ਨਵੀਂ ਬਣੀ ਪੰਚਾਇਤ ਆ, ਅਮਰਜੀਤ ਕੌਰ ਸਰਪੰਚ ਤੇ ਉਹਨਾਂ ਦੇ ਪਤੀ ਹਰਦੀਪ ਸਿੰਘ, ਉਹਨਾਂ ਨੇ ਇੱਕ ਮਤਾ ਵੀਡੀਓ ਸਾਹਿਬ ਨੂੰ ਜਾਰੀ ਕਰਤਾ ਜੀ, ਇੱਥੇ ਪੰਚਾਇਤ ਘਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕੋਈ ਸੌ ਦੋ ਸੌ ਸਾਲ ਪੁਰਾਣੀ ਮਸਜਿਦ ਆ ਇੱਥੇ, ਜੋ ਕਿ ਕੁਝ ਮੁਸਲਿਮ ਬਰਾਦਰੀ ਤੋਂ ਤੇ ਪਿੰਡ ਦੇ ਲਾਗੇ ਲਾਗੇ ਪਿੰਡਾਂ ਚੋਂ ਉਗਰਾਹੀ ਕਰਕੇ ਇੱਕ ਮਸਜਿਦ ਤਿਆਰ ਕੀਤੀ ਗਈ ਹੈ।
ਠੀਕ ਹੈ।
ਤੇ ਉਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਜਿਹੜਾ ਪੰਚਾਇਤ ਹਾਲ ਹੈ, ਜੋ ਕਿ ਵੀਡੀਓ ਸਾਹਿਬ ਕੋਲੋਂ ਉਹਨਾਂ ਨੇ ਚਿੱਠੀ ਜਾਰੀ ਕਰਵਾਈ। ਸਾਡੇ ਇੱਕ ਡੈਥ ਹੋਣ ਕਾਰਨ ਸਾਡੇ ਕੋਲ ਵੀਡੀਓ ਸਾਹਿਬ ਨੂੰ ਜਵਾਬ ਨਹੀਂ ਦੇ ਹੋਇਆ, ਤੇ ਵੀਡੀਓ ਸਾਹਿਬ ਨੇ ਇੱਕ ਚਿੱਠੀ ਜਾਰੀ ਕੀਤੀ ਬੇਗੋਵਾਲ ਥਾਣੇ ਨੂੰ ਕਿ ਇਹ ਚਾਬੀ ਜਿਹੜੀ ਦਵਾਈ ਜਾਵੇ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਜਾਵੇ। ਥਾਣੇ ਵਾਲਿਆਂ ਨੇ ਸੋਮਵਾਰ ਤੱਕ ਦਾ ਟਾਈਮ ਨਹੀਂ ਦਿੱਤਾ ਤੇ ਕੁਝ ਵਿਅਕਤੀਆਂ ਵੱਲੋਂ ਇਹਦਾ ਜਿੰਦਾ ਭੰਨ ਕੇ ਅੰਦਰ ਜਿਮ ਦੀ ਮਸ਼ੀਨ ਰੱਖੀ ਗਈ ਕਿ ਇਸ ਨੂੰ ਪੰਚਾਇਤ ਲਈ ਵਰਤਿਆ ਜਾਵੇ, ਜੋ ਕਿ ਇੱਕ ਪਵਿੱਤਰ ਸਥਾਨ ਹੈ, ਪੂਜਣਯੋਗ ਆ। ਸਾਰਾ ਪਿੰਡ ਜਦੋਂ ਮੇਲਾ ਹੁੰਦਾ।
ਤੁਹਾਡੇ ਕਹਿਣ ਦਾ ਮਤਲਬ ਆ ਜਿਹੜੀ ਇਹ ਮਸਜਿਦ ਬੰਦ ਪਈ ਸੀ, ਇੱਥੇ ਇ- ਇਬਾਦਤ ਵਗੈਰਾ ਹੁੰਦੀ ਸੀ?
ਨਹੀਂ ਨਹੀਂ ਨਹੀਂ, ਮਸਜਿਦ ਜਿਹੜੀ ਉਹ ਦੁਬਾਰਾ ਤਿਆਰੀ ਕਰਵਾਈ ਗਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਦੇ ਹੀ ਬੰਦਿਆਂ ਨੇ ਇੱਥੇ ਜਿਮ ਰੱਖਤਾ, ਜਿਮ ਦਾ ਸਮਾਨ?
ਹਾਂਜੀ, ਜੋ ਪੰਚਾਇਤ ਨਵੀਂ ਬਣੀ ਗਈ।
ਠੀਕ ਹੈ। ਤੇ ਹੁਣ ਇਸ ਦੇ ਤੁਸੀਂ ਸੰਬੰਧ ਕੀ ਕਹਿਣਾ ਚਾਹੁੰਦੇ, ਕੀ ਤੁਹਾਡੀ ਮੰਗ ਆ?
ਇਹਦੇ ਵਿੱਚ ਮੰਗ ਆ ਜੀ, ਇਹ ਪਹਿਲਾਂ ਤੋਂ ਮਸਜਿਦ ਹੈ ਤੇ ਮਸਜਿਦ ਹੀ ਰਹੀ ਜਾਵੇ। ਇੱਥੇ ਨਾ ਕੋਈ ਜਿਮ ਵਾਲਾ ਮੁੰਡਾ ਕਰ ਸਕੇ, ਕਿਉਂਕਿ ਫੇਰ ਇੱਥੇ ਡੈਕ ਚੱਲਣਗੇ ਤੇ ਪੂਜਣਯੋਗ ਸਥਾਨ ਆ। ਵਕਫ ਬੋਰਡ ਸਾਹਿਬ ਨੂੰ ਸੱਦਿਆ ਹੋਇਆ ਸੀ ਮੁਲਾਜ਼ਮਾਂ ਨੂੰ, ਤੇ ਉਹ ਬੰਦੇ ਆਏ ਹੋਏ ਨੇ ਮੁਆਇਨਾ ਕਰਨ।
ਠੀਕ ਹੈ ਜੀ। ਕਿੰਨੀ ਜਗ੍ਹਾ ਕੁੱਲ ਹੈਗੀ ਹੈ ਰਕਬਾ?
ਇਹ ਤੇ ਜੀ ਦਸ ਮਰਲੇ ਆ।
ਠੀਕ ਹੈ ਜੀ, ਧੰਨਵਾਦ। ਨਾ ਸਰ ਤੁਹਾਡਾ?
ਸ਼ਫੀ ਮੁਹੰਮਦ ਜੀ।
ਠੀਕ ਹੈ ਜੀ।
ਗੁੱਜਰ ਮੁਸਲਿਮ ਪ੍ਰਧਾਨ।
ਠੀਕ ਹੈ ਜੀ।
ਮੁਹੰਮਦ ਸਾਹਿਬ, ਅੱਜ ਤੁਸੀਂ ਧੱਕੜਾ ਪਿੰਡ ਖੜੇ ਹੋ।
ਹਾਂਜੀ ਹਾਂਜੀ।
ਪੰਚਾਇਤ ਦੀ ਜਗ੍ਹਾ ਚੱਲਦੀ ਪਈ ਹੈ, ਮਸਲਾ ਇੱਥੇ ਮਸਜਿਦ ਦਾ ਜਾਂ ਜਿਮ ਦਾ ਵਾ ਜਾਂ ਕੁਝ ਵੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਭ ਤੋਂ ਪਹਿਲੋਂ ਧੰਨਵਾਦ ਕਰੂੰਗਾ ਪਿੰਡ ਧੱਕੜਾਂ ਦੇ ਵਾਸੀਆਂ ਦਾ ਕਿ ਜਿਹੜੀ ਮਸਜਿਦ ਜਿਹੜੇ ਹੈ ਮਾਲਕ ਦੇ ਗੁਰੂ ਸਥਾਨ ਸਾਂਭ ਕੇ ਰੱਖੇ ਆ ਔਰ ਇਹਨਾਂ ਨੇ ਸ਼ਹੀਦ ਕਰਕੇ ਦੁਬਾਰਾ ਮਸਜਿਦ ਤਮੀਰ ਕਰਾਈ ਸੀ ਤੇ ਇੱਥੇ ਲੋਕਲ ਮੁਸਲਮਾਨ ਵੀ ਬਹੁਤ ਰਹਿ ਰਹੇ ਨੇ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਮੌਕਾ ਨਹੀਂ ਮਿਲਿਆ ਤੇ ਮਸਜਿਦ ਦੀ ਚਲੋ ਪਿੰਡ ਵਾਲੇ ਦੇਖਭਾਲ ਕਰਦੇ ਸੀ ਵੀ ਜਿੱਦਾਂ ਵੀ ਸਥਾਨ ਬਣੇ ਸੀ ਔਰ ਸੰਵਿਧਾਨ ਵਿੱਚ ਵੀ ਜਿਹੜੀ ਸੱਤਾ ਜਿਹੜੇ ਸੰਵਿਧਾਨ ਗੁਰੂ ਸਥਾਨ ਬਣੇ ਆ, ਜਿਹੜੇ ਜਿਹੜੇ ਵੀ ਧਰਮ ਦੇ, ਉਹਨਾਂ ਨਾਲ ਛੇੜਛਾੜ ਨਾ ਕੀਤੀ ਜਾਵੇ। ਤੇ ਬੜੇ ਦੁਖਦਾਇਕ ਵਾਲੀ ਗੱਲ ਹੈ, ਪਿੰਡ ਧੱਕੜਾਂ 'ਚ ਪਹੁੰਚਿਆ ਕਿ ਜੋ ਮਸਜਿਦ ਨੂੰ ਬਾਹਰੋਂ ਤਾਲਾ ਲੱਗਾ ਹੋਇਆ ਔਰ ਪਹਿਲਾ ਤਾਲਾ ਤੋੜ ਕੇ ਨਵੀਂ ਪੰਚਾਇਤ ਨੇ ਜਿਹੜਾ ਤਾਲਾ ਲਾਇਆ। ਮੈਂ ਕਪੂਰਥਲਾ ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ ਔਰ ਸੀਐਮ ਭਗਵੰਤ ਮਾਨ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੀ ਮਸਜਿਦ ਹੈ ਇਹ ਜ਼ਰੂਰ ਮੁਸਲਮਾਨਾਂ ਦੇ ਹਵਾਲੇ ਕੀਤੀ ਜਾਵੇ ਔਰ ਜਿਹੜੇ ਵੀ ਮੈਂ ਕਰੂੰਗਾ ਵੀ ਸਾਂਝੇ ਗੁਰੂ ਸਥਾਨ ਹੈ, ਜਿਨ੍ਹਾਂ ਦੇ ਸਥਾਨ ਬਣਦੇ ਨੇ ਉਹਨਾਂ ਨੂੰ ਦਿੱਤੇ ਜਾਣ ਤੇ ਜਿਹੜੀ ਮਸਜਿਦ ਹੈ ਇਹ ਜ਼ਰੂਰ ਮੁਸਲਮਾਨ ਲੋਕਲ ਭਾਈ ਉਹਨਾਂ ਨੂੰ ਦਿੱਤੀ ਜਾਵੇ ਤੇ ਰੱਬ ਦੀ ਇੱਥੇ ਬੰਦਗੀ ਕੀਤੀ ਜਾਵੇ। ਔਰ ਮੈਂ ਸਾਂਝੀ ਪੰਚਾਇਤ ਨੂੰ ਸਮੂਹ ਕਹੂੰਗਾ ਕਿ ਮਸਜਿਦ ਤੋਂ ਆਪਸ ਦੇ ਵਿੱਚ ਕੋਈ ਵੀ ਆਪਸ ਦੇ ਵਿੱਚ ਝਗੜਾ ਲੜਾਈ ਨਾ ਕਰਨ। ਇਹ ਮੁਸਲਮਾਨਾਂ ਦਾ ਸਥਾਨ ਹੈ, ਜਿੰਨੀ ਜਗ੍ਹਾ ਬਣਦੀ ਹੈ ਮਸਜਿਦ ਦੀ ਉਹ ਮਸਜਿਦ ਦੀ ਜ਼ਰੂਰ ਦਿੱਤੀ ਜਾਵੇ ਔਰ ਮਸਜਿਦ ਮੁਸਲਮਾਨਾਂ ਦੇ ਹਵਾਲੇ ਕੀਤੀ ਜਾਵੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਸੀਐਮ ਭਗਵੰਤ ਮਾਨ, ਡੀਸੀ ਕਪੂਰਥਲਾ, ਐਸਐਸਪੀ ਔਰ ਪੂਰੇ ਡਿਪਟੀ ਭੁਲੱਥ ਦਾ ਧੰਨਵਾਦ ਕਰੂੰਗਾ ਵੀ ਜਲਦ ਤੋਂ ਜਲਦ।
ਤੁਸੀਂ ਇਸ ਸੰਬੰਧੀ ਡੀਸੀ, ਐਸਐਸਪੀ ਦਾ ਭਗਵੰਤ ਮਾਨ ਸਾਹਿਬ ਨੂੰ ਕੋਈ ਐਪਲੀਕੇਸ਼ਨ ਦਿੱਤੀ ਹੈ, ਸ਼ਿਕਾਇਤ ਪੱਤਰ ਦਿੱਤਾ ਵੀ?
ਨਹੀਂ ਜੀ, ਸਾਡੇ ਕੋਲ ਨੌਲੇਜ ਹੋਣੀ ਆਈ ਹੈ। ਆਪਾਂ ਵਕਫ ਬੋਰਡ ਵਾਲੇ ਮੁਲਾਜ਼ਮਾਂ ਕੋਲ ਗਏ ਆ, ਉਹ ਆਏ ਆ, ਰਿਕਾਰਡ ਲੈ ਕੇ ਆਏ ਆ। ਰਿਕਾਰਡ ਬਿਲਕੁਲ ਪ੍ਰੂਫ ਹੈ, ਮਸਜਿਦ ਜਿੰਨੀ ਜਗ੍ਹਾ ਵਿੱਚ ਹੈਗੀ ਹੈ।
ਠੀਕ ਹੈ ਜੀ।
ਪੰਜ ਮਰਲੇ ਇੱਕ ਹੈ, ਦਸ ਮਰਲੇ ਰਕਬਾ ਇੱਕ ਹੈ। ਸਾਡੀ ਰਿਕੁਐਸਟ ਹੈ ਕਿ ਮਸਜਿਦ ਜਿਹੜੀ ਹੈ ਸਾਡੇ ਹਵਾਲੇ ਕੀਤੀ ਜਾਵੇ। ਅਸੀਂ ਬਹੁਤ ਬਹੁਤ ਰਿਣੀ ਹਾਂ।
ਜੇ ਮਸਜਿਦ ਤੁਹਾਡੇ ਹਵਾਲੇ ਨਹੀਂ ਕਰਦੇ ਤੇ ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊ?
ਦੇਖੋ ਜੀ, ਅਗਲਾ ਸਟੈਪ ਤੇ ਲੋਕਤੰਤਰ 'ਚ ਆਪਾਂ ਜ਼ਰੂਰ ਧਰਨਾ ਲਾਵਾਂਗੇ, ਡੀਸੀ ਮੂਹਰੇ ਵੀ, ਐਸਐਸਪੀ ਮੂਹਰੇ ਵੀ, ਤੇ ਆਪਾਂ ਆਪਣੇ ਗੁਰੂਸਥਾਨ ਜਿਹੜੇ ਜ਼ਰੂਰ ਲਾਵਾਂਗੇ। ਔਰ ਮੇਰੀ ਰਿਕੁਐਸਟ ਹੈ ਵੀ ਇੱਥੇ ਤੱਕ ਨੌਬਤ ਨਾ ਹੀ ਆਈ ਜਾਵੇ।
ਇਹਦੇ ਵਿੱਚ ਤੁਸੀਂ ਮੇਨ ਦੋਸ਼ੀ ਕਿਹਨੂੰ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਕਹੂੰਗਾ ਵੀ ਜਿਹੜੀ ਮੌਕੇ ਦੀ ਪੰਚਾਇਤ ਵੀ ਮੁਸਲਮਾਨਾਂ ਨੂੰ ਜਿਹੜਾ ਮੁਸਲਮਾਨਾਂ ਦਾ ਸਥਾਨ ਮਸਜਿਦ ਦਿੱਤੀ ਜਾਵੇ। ਗੁਰੂ ਘਰਾਂ ਨੂੰ ਤਾਲੇ ਲੱਗਣੇ ਨਹੀਂ ਚਾਹੀਦੇ। ਮੇਰੀ ਰਿਕੁਐਸਟ ਹੈ ਵੀ ਤਾਲਾ ਕੋਈ ਵੀ ਨਾ ਲਾਵੇ ਕਿਸੇ ਵੀ, ਜਿਹੜੇ ਸਾਂਝੇ ਗੁਰੂ ਸਥਾਨ ਹੈ, ਮੰਦਰ ਹੈ, ਮਸਜਿਦ ਹੈ, ਚਰਚ ਹੈ, ਉਹ ਜਿਨ੍ਹਾਂ ਦਾ ਹੱਕ ਬਣਦਾ ਦਿੱਤਾ ਜਾਵੇ। ਔਰ ਵੱਡੀ ਗੱਲ ਇਹ ਮੈਂ ਦੱਸੂੰਗਾ ਵੀ ਗੁਰੂ ਘਰ ਦੀ ਜਗ੍ਹਾ ਕਿਸੇ ਵੀ ਕੰਮ ਦੇ ਵਿੱਚ ਵਰਤੋਂ ਨਹੀਂ ਜਾ ਸਕਦੀ, ਚਾਹੇ ਉਹ ਜਿਮ ਹੋਵੇ, ਚਾਹੇ ਉਹ ਪੰਚਾਇਤ ਘਰ ਬਣਾਇਆ ਜਾਵੇ, ਕਿਸੇ ਵਿੱਚ ਵੀ ਨਹੀਂ।
ਇਹ ਜਿਮ ਦਾ ਸਮਾਨ ਰੱਖਣ ਵਾਲੇ ਕਿਹੜੇ ਬੰਦੇ ਆ?
ਦੇਖੋ ਜੀ, ਦੱਸਣ ਮੁਤਾਬਕ ਜਿਹੜੀ ਨਵੀਂ ਪੰਚਾਇਤ ਬਣੀ ਉਹਨਾਂ ਨੇ ਰੱਖਿਆ ਜੀ, ਤਾਲਾ ਉਹਨਾਂ ਦਾ ਲੱਗਾ ਹੋਇਆ ਜੀ।
ਤੁਸੀਂ
ਉਹਨਾਂ ਨੇ ਕਿੰਨੇ ਚਿਰ ਤੋਂ ਰੱਖਿਆ ਸਮਾਨ?
ਇਹ ਆ ਜੋ ਨਵੀਆਂ ਜਦੋਂ ਪੰਚਾਇਤਾਂ ਬਣੀਆਂ, ਹਾਂ, ਇਹ ਸਮਾਨ ਪਰਸੋਂ ਦਾ ਰੱਖਿਆ ਜੀ।
ਤੁਸੀਂ ਨਵੀਂ ਪੰਚਾਇਤ ਤੇ ਕਾਰਵਾਈ ਦੀ ਵੀ ਮੰਗ ਕਰਦੇ ਆ?
ਦੇਖੋ ਜੀ, ਆਪਾਂ ਤਾਂ ਪਹਿਲੋਂ ਤੇ ਇਹ ਰਿਕੁਐਸਟ ਹੀ ਕਰਾਂਗੇ ਵੀ ਮਸਜਿਦ ਜਿਹੜੀ ਉਹ ਦਿੱਤੀ ਜਾਵੇ, ਵੀ ਆਪਾਂ ਝਗੜੇ ਲੜਾਈ ਵਾਲੇ ਪਾਸੇ ਨਾ ਜਾਈਏ। ਵੀ ਦੇਖੋ ਵੀ ਪਿਆਰ ਅਮਨ ਸ਼ਾਂਤੀ ਦਾ ਨਾਂ ਪੰਜਾਬ ਹੈ ਔਰ ਸਾਂਝਾ ਸਾਡੇ ਸਾਰਿਆਂ ਦੀ ਵਾਲਤਾ ਹੈ ਕਿ ਆਪਾਂ ਮਿਲ ਜੁਲ ਕੇ ਰਹਿੰਦੇ ਹਾਂ, ਸਾਰੇ ਸਾਂਝੇ ਤਿਉਹਾਰ ਸਾਡੇ ਬਣਦੇ ਨੇ, ਗਮੀਆਂ ਖੁਸ਼ੀਆਂ ਸਾਂਝੀਆਂ ਨੇ, ਵੀ ਇੱਥੇ ਤੱਕ ਨੌਬਤ ਨਾ ਆਵੇ। ਸਾਡੀ ਜਿਹੜੀ ਜਗ੍ਹਾ ਬਣਦੀ ਹੈ, ਅਸੀਂ ਜਿਹੜੇ ਨਵੇਂ ਮੌਜੂਦਾ ਸਰਪੰਚ ਸਾਹਿਬ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਭਾਈ ਮਸਜਿਦ ਜਿਹੜੀ ਮੁਸਲਮਾਨਾਂ ਦੇ ਹਵਾਲੇ ਕੀਤੀ ਜਾਵੇ। ਜੇ ਨਾ ਮੰਨਣ ਚਾਹੀਦੀ ਤੇ ਫਿਰ ਅਖੀਰ ਉਹ ਲੋਕਤੰਤਰ 'ਚ ਡੈਮੋਕ੍ਰੇਸੀ ਰਾਈਟ ਹੈ ਕਿ ਆਪਾਂ ਧਰਨੇ ਜ਼ਰੂਰ ਲਾਵਾਂਗੇ ਵੀ ਇਹ ਕਿਹੜੀ ਮਾਨਤਾ ਮਿਲ ਗਈ ਵੀਡੀਓ ਸਾਹਿਬ ਨੂੰ ਕਿ ਵੀਡੀਓ ਸਾਹਿਬ ਨੇ ਮਸਜਿਦ ਦੀ ਜਗ੍ਹਾ ਨੂੰ ਜਿਹੜਾ ਵੀ ਪੰਚਾਇਤ ਘਰ ਬਣਾਤਾ। ਇਹ ਜ਼ਰੂਰ ਆਪਾਂ ਪੁੱਛਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਜ਼ਰੂਰ ਜਿੰਨੇ ਪਿੰਡ ਦੇ ਨਗਰ ਦੇ ਸਾਥੀ ਜਿਹੜੇ ਮਸਜਿਦ ਲਈ ਸਾਥ ਦੇ ਰਹੇ ਧੰਨਵਾਦ ਕਰਦਾ ਔਰ ਲੋਕਲ ਸਾਡੇ ਬੇਗੋਵਾਲ ਤੋਂ ਭਾਈ ਆ ਇਹ ਸ਼ਫੀ ਖਾਨ ਇਹਨਾਂ।
ਸੋ ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸਮੀਰ ਖਾਨ ਹੈ।
ਠੀਕ ਹੈ ਜੀ।
ਮੈਂ ਰੈਂਟ ਕਲੈਕਟਰ ਹਾਂ ਜੀ ਕਪੂਰਥਲਾ ਵਕਫ ਬੋਰਡ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਖਾਨ ਸਾਹਿਬ, ਅੱਜ ਇੱਥੇ ਧੱਕੜਾ ਪਿੰਡ 'ਚ ਕਾਫੀ ਯਾਨੀ ਕਿ ਜਦੋਜਹਿਦ ਚੱਲਦੀ ਪਈ ਆ। ਕੋਈ ਕਹਿ ਰਿਹਾ ਇਹ ਵਕਫ ਬੋਰਡ ਜ਼ਮੀਨ ਆ, ਕੋਈ ਕਹਿ ਰਿਹਾ ਪੰਚਾਇਤ ਘਰ ਦੀ ਆ, ਕੋਈ ਜਿਮ ਬਣਾ ਰਿਹਾ ਵਾ। ਅਸਲ 'ਚ ਗੱਲ ਗੱਲ ਕੀ ਹੈ?
ਇਹ ਆਪਣੇ ਕੋਲ ਆਏ ਸੀ ਪਿੰਡ ਦੇ ਬੰਦੇ ਇਕੱਠੇ ਹੋ ਕੇ ਤੇ ਇਹਨਾਂ ਦੇ ਬਿਹਾਫ ਤੇ ਅਸੀਂ, ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸਾਨੂੰ, ਇਹਨਾਂ ਦੇ ਬਿਹਾਫ ਤੇ ਅਸੀਂ ਮੌਕਾ ਦੇਖਣ ਆਏ ਆ। ਤੇ ਇੱਕ ਰਕਬਾ ਹੈ ਜਿਹੜਾ ਲਾਲ ਲਕੀਰ 'ਚ ਹੈ, ਉਹ ਪੰਜ ਮਰਲੇ ਬੋਲਦਾ ਸਾਡਾ, ਇੱਕ ਦਸ ਮਰਲੇ ਹੋਰ ਵੀ ਥਾਂ ਹੈ, ਉਹਦਾ ਖਸਰਾ ਨੰਬਰ ਹੈ। ਉਹ ਖਸਰਾ ਨੰਬਰ ਦੇ ਅਕੋਰਡਿੰਗ ਤੇ ਇੱਕ ਆ ਜਿਹੜਾ ਲਾਲ ਲਕੀਰ ਆ ਪੰਜ ਮਰਲੇ, ਇਹਨਾਂ ਦੋਨਾਂ ਦਾ ਅਸੀਂ ਟੈਲੀ ਕਰ ਰਹੇ ਹਾਂ। ਜਦੋਂ ਸਾਨੂੰ ਪੂਰਾ ਕਲੀਅਰ ਹੋ ਜਾਊਗਾ, ਅਸੀਂ ਦੱਸ ਦਿਆਂਗੇ ਵੀ ਹਾਂ, ਇੱਥੇ ਆਪਣਾ ਕਿੰਨਾ ਰਕਬਾ ਮਸਜਿਦ ਦਾ। ਬਾਕੀ ਇਹ ਜਿਹੜੇ ਪਿੰਡ ਵਾਲੇ ਕਹਿੰਦੇ ਵੀ ਮਸਜਿਦ ਇੱਥੇ ਬਣੀ ਹੋਈ ਸੀ, ਕਿਉਂਕਿ ਰਿਕਾਰਡ ਦੇ ਅਕੋਰਡਿੰਗ ਤਾਂ ਅਸੀਂ ਸਾਨੂੰ ਹਲੇ ਵੀ ਥੋੜਾ ਟਾਈਮ ਲੱਗਣਾ ਹੈ, ਉਹ 'ਚ ਅਸੀਂ ਪੂਰਾ ਕਲੀਅਰ ਕਰਕੇ ਅਸੀਂ ਦੱਸ ਦਿਆਂਗੇ ਕਿ ਮਸਜਿਦ ਹੈ, ਉਹ ਜਿਹੜਾ ਦਸ ਮਰਲੇ ਹੈ ਉਹ ਰਕਬਾ ਕਿੱਥੇ ਪੈਂਦਾ ਹੈ। ਜਦੋਂ ਅਸੀਂ ਪੂਰਾ ਕਲੀਅਰ ਕਰ ਦਿਆਂਗੇ ਤੇ ਫਿਰ ਅਸੀਂ ਆਪਣੀ ਕਾਰਵਾਈ ਕਰਕੇ ਮਸਜਿਦ ਵਾਸਤੇ ਜਗ੍ਹਾ ਖਾਲੀ ਕਰਾਵਾਂਗੇ।
ਤੇ ਹੁਣ ਜਿਹੜੀ ਆਹ ਜਗ੍ਹਾ ਵਾ, ਇਹਨੂੰ ਕੀ ਸਮਝਿਆ ਜਾਵੇ?
ਨਹੀਂ, ਹਲੇ ਤਾਂ ਦੇਖੋ ਸਾਡੇ ਕੋਲ ਆਇਆ ਹੈ, ਹ- ਹਲੇ ਕੋਲ ਜਿਹੜਾ ਸਾਡੇ ਕੋਲ ਰਿਕਾਰਡ ਆਇਆ ਉਹਦੇ ਅਕੋਰਡਿੰਗ ਅਸੀਂ ਜਵਾਬ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਹਜੇ ਤੁਹਾਡਾ ਜਵਾਬ ਕਲੀਅਰ ਨਹੀਂ ਹੈ।
ਨਹੀਂ, ਕਲੀਅਰ ਤਾਂ ਦੇਖੋ ਮੇਰੀ ਗੱਲ ਸੁਣੋ, ਜਦੋਂ ਤੱਕ ਅਸੀਂ ਪੂਰਾ ਆਪਣੀ ਪ੍ਰੂਫ ਨਹੀਂ ਕਰ ਲੈਂਦੇ, ਆਪਣੀ ਪੂਰੀ ਪੂਰੀ ਪੁਖਤਾ ਨਹੀਂ ਕਰ ਲੈਂਦੇ ਆਪਣੇ ਜਿਹੜੀ ਇਨਕੁਆਇਰੀ।
ਕਿੰਨੇ ਸਮੇਂ ਤੁਸੀਂ ਦੱਸ ਸਕਦੇ ਹੋ ਕਲੀਅਰ ਗੱਲ?
ਇਹ ਸਰ ਮਤਲਬ ਕੱਲ ਤੱਕ ਹੋ ਜਾਊਗਾ ਕਲੀਅਰ, ਕਿਉਂਕਿ ਸਾਡੇ ਕੋਲ ਜਿਹੜਾ ਰਿਕਾਰਡ ਹੈ ਉਹ ਅਸੀਂ ਸਰਵੇ ਰਜਿਸਟਰ ਹੁੰਦਾ, ਉਹਦੇ 'ਚ ਦੇਖ ਲੈਂਦੇ ਹਾਂ ਵੀ ਸਾਡਾ ਰਕਬਾ ਕਿੰਨਾ ਪੈਂਦਾ ਹੈ ਤੇ ਉਹ ਕਿੱਥੇ ਪੈਂਦਾ ਹੈ।
ਹੂੰ ਹੂੰ ਠੀਕ ਹੈ ਜੀ।
ਬਾਕੀ ਅਸੀਂ ਨਿਸ਼ਾਨਦੇਹੀ ਸੇ ਕਲੀਅਰ ਕਰ ਲਾਂਗੇ ਇਹਨੂੰ।
ਚਲੋ, ਤੁਹਾਡੇ ਕੋਲ ਜਿਹੜਾ ਬਕਾਇਆ ਬਿਆਨ ਫੇਰ ਲਿੱਤਾ ਜਾਵੇਗਾ ਜੀ।
ਹਾਂਜੀ।
ਧੰਨਵਾਦ।
ਹੈਲੋ,
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਹੋਰ ਠੀਕ ਠਾਕ ਹੋ?
ਵਧੀਆ ਸਰ, ਵਧੀਆ, ਤੁਸੀਂ ਸੁਣਾਓ?
ਹਾਂ, ਮੈਂ ਕਿਹਾ ਤੁਹਾਡੇ ਕੋਲ ਪਿੰਡ ਦਾ ਸੀ ਅੱਜ ਮਸਲਾ, ਉਹ ਜਿਹੜਾ ਮਸਜਿਦ ਦਾ,
ਹਾਂਜੀ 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 ਹਾਂਜੀ
ਅਹ ਮੁਸਲਮਾਨ ਭਾਈਚਾਰਾ ਇਕੱਠਾ ਹੋਇਆ ਸੀਗਾ।
ਭਾਜੀ, ਮੁਸਲਮਾਨ ਭਾਈਚਾਰਾ ਨਹੀਂ, ਪਿੰਡ ਵਾਲਿਆਂ ਇਕੱਠੇ ਇਕੱਠੇ ਕੀਤੇ ਸੀ। ਉਹ ਤੇ ਉਹ ਥਾਂ ਦਾ ਮਤਾ ਪਿਆ ਹੋਇਆ ਦੋ ਹਜ਼ਾਰ ਸੱਤ ਦਾ ਭਾਜੀ।
ਅੱਛਾ।
ਉਹ ਮਸਜਿਦ ਦਾ ਥਾਂ ਨਹੀਂ ਜੀ, ਉਹ ਆਪਣਾ ਜੰਜ ਘਰ ਦਾ ਥਾਂ ਹੈ ਜੀ ਪੰਚਾਇਤ ਦਾ।
ਉਹ ਮੈਂ ਇਹੀ ਇਹੀ ਬੇਨਤੀ ਕਰਦਾ ਸੀ, ਬਾਈਟਾਂ ਦਿੱਤੇ ਸੀ ਨਾ ਬੰਦੇ, ਕਹਿੰਦੇ ਇੱਥੇ ਪਹਿਲਾਂ ਨਾ ਸਾਡੇ ਕੋਲ ਫੋਟੋ ਵੀ ਆਈਆਂ, ਮਹਾਰਾਜੇ ਟਾਈਮ ਤੇ ਇੱਥੇ ਹੈਗੀ ਸੀ ਮਸਜਿਦ ਪਿੰਡ ਦੇ ਬੰਦੇ।
ਹਾਂਜੀ ਹਾਂਜੀ। ਮਸੀਤ ਨਹੀਂ ਜੀ, ਮਸੀਤ ਦਾ ਥਾਂ, ਮਸੀਤ ਨਹੀਂ, ਉੱਥੇ ਬਾਕਰਪੁਰ ਦਾ ਥਾਂ ਜੀ, ਜੰਜ ਘਰ ਸੀ ਦੋ ਹਜ਼ਾਰ ਸੱਤ ਦਾ, ਉਹ ਸਾਈਨ ਕਰਵਾ ਕੇ ਬਿਲਡਿੰਗ। ਅੱਛਾ ਜੀ।
ਨਹੀਂ, ਮੇਰੀ ਬੇਨਤੀ ਸੁਣਿਓ ਪਹਿਲਾਂ, ਉੱਥੇ ਵਕਫ ਬੋਰਡ ਦੇ ਮੁਲਾਜ਼ਮ ਵੀ ਆਏ ਸੀ ਅੱਜ।
ਆਏ ਸੀ, ਆਏ ਸੀ, ਬਿਲਕੁਲ ਆਏ ਸੀ, ਪਰ
ਹਾਂ, ਉਹ ਕਹਿੰਦੇ ਪੰਦਰਾਂ ਪੰਦਰਾਂ ਮਰਲੇ ਜਿਹੜੀ ਜਗ੍ਹਾ ਹੈਗੀ ਆ ਮਸਜਿਦ ਦੀ।
ਭਾਜੀ ਮੈਂ ਨਾ ਤੁਹਾਨੂੰ, ਮੈਂ ਥੋੜ੍ਹਾ ਜਿਹਾ ਬਿਜੀ, ਮੈਂ ਥੋੜ੍ਹਾ ਜਿਹਾ ਬਿਜੀ ਹਾਂ, ਮੈਂ ਤੁਹਾਨੂੰ ਕਰਦਾ ਫੋਨ, ਠੀਕ ਹੈ?
ਬੇਨਤੀ ਸੁਣੀ ਮੇਰੀ, ਮੈਂ ਨਾ ਤੁਹਾਡਾ ਬਾਈਟ ਲਾਣੀ ਆ, ਆਪਾਂ ਪੱਖ ਲਾਣਾ ਫੋਨ ਚ, ਚੈਨਲ 'ਚ।
ਮੈਂ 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 ਤੁਹਾਨੂੰ ਨਾ ਸ਼ਾਇਦ ਥੋੜ੍ਹੀ ਜਿਹੀ, ਮੈਂ ਤੁਹਾਨੂੰ ਕਰਦਾ ਫੋਨ, ਠੀਕ ਹੈ?
ਠੀਕ ਠੀਕ ਠੀਕ।
Okay okay.